ਪਿਆਰੇ ਪੰਜਾਬੀਓ, ਅੱਜ ਆਪਾਂ ਵਿਚਾਰ ਕਰਾਂਗੇ ਜਿਹੜੇ ਡਰਾਈਵਰ ਚਾਹੇ ਕੋਈ ਵੀ ਗੱਡੀ ਚਲਾਉਂਦੇ ਨੇ, ਉਹ ਰੋਡ ਦੇ ਉੱਤੇ ਚੱਲਦੇ ਸਮੇਂ ਮੋਬਾਈਲ ਸੁਣਨ ਦੀ ਬੜੀ ਆਦਤ ਮਾੜੀ ਹੈ। ਔਰ ਜੇ ਕੋਈ ਮੋਬਾਈਲ ਸੁਣਨ ਲੱਗਾ ਸਾਈਡ 'ਤੇ ਕਰਕੇ ਗੱਡੀ ਵੀ ਸੁਣਦਾ ਹੈ, ਤਾਂ ਉਹ ਕਈ ਵਾਰੀ ਮੋੜਾਂ ਦੇ ਉੱਤੇ ਖੜ੍ਹਾ ਦਿੰਦੇ ਨੇ ਗੱਡੀਆਂ, ਜਿਸ ਨਾਲ ਆਵਾਜਾਈ 'ਚ ਬੜੀ ਤੰਗੀ ਔਖਿਆਈ ਹੁੰਦੀ ਹੈ। ਤੋ ਇਹ ਸੋਚਣ ਵਾਲੀ ਗੱਲ ਹੈ। ਮੈਂ ਲਾਡੋਵਾਲੀ ਰੋਡ ਤੋਂ ਫਾਟਕ ਦੇ ਨਾਲ ਹੀ ਮੁੜਨ ਲੱਗਾ ਸਾਂ, ਤੋ ਇੱਕ ਮੇਰਾ ਵੀਰ ਗੱਡੀ ਸਿਕਿਉਰਟੀ ਵਾਲੀ, ਜਿਹੜੀ ਬੈਂਕ ਸਿਕਿਉਰਟੀ ਵਾਲੇ ਆ, ਉਹ ਮੋਬਾਈਲ ਸੁਣ ਰਿਹਾ ਸੀ। ਉਸ ਦੇ ਪਿੱਛੇ ਸਕੂਟਰ ਮੋਟਰਸਾਈਕਲ ਵਾਲਿਆਂ ਦੀ ਇੰਨੀ ਭੀੜ ਲੱਗ ਗਈ, ਤੋ ਗੱਲ ਤਕਰਾਰਬਾਜ਼ੀ 'ਚ ਪਹੁੰਚ ਗਈ। ਇਹ ਸਾਡੀ ਪਰਸਨਲ ਪ੍ਰੋਬਲਮ ਹੈ। ਜੇ ਅਸੀਂ ਮੋਬਾਈਲ ਸੁਣਨਾ ਹੈ ਤੇ ਅਸੀਂ ਗੱਡੀ ਨੂੰ ਕਿਸੇ ਸਾਈਡ 'ਤੇ ਕਰਕੇ, ਜਿੱਥੇ ਪਿੱਛੋਂ ਆਵਾਜਾਈ ਪ੍ਰਭਾਵਿਤ ਨਾ ਹੋਵੇ। ਤੋ ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ, ਜਿਸ ਨਾਲ ਕਿਉਂਕਿ ਲੋਕ ਡਿਊਟੀਆਂ 'ਤੇ ਜਾਂਦੇ ਨੇ, ਕੋਈ ਆਪਣੇ ਜ਼ਰੂਰੀ ਕੰਮ ਜਾਂਦਾ, ਅਸੀਂ ਉਹਨਾਂ ਨੂੰ ਬਹੁਤ ਪਰੇਸ਼ਾਨੀ ਦਾ ਸਬੱਬ ਬਣ ਜਾਂਦੇ ਹਾਂ। ਇਹ ਸੋਚ ਕੇ ਚੱਲੀਏ ਹਮੇਸ਼ਾ।